ਸਟਾਰਟ।
ਜੈ ਭੋਲੇਨਾਥ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਜੀਵ ਗੁਗਲਾਨੀ ਅੱਜ ਤੁਹਾਡੇ ਨਾਲ ਬੜੀ ਸਵੇਰੇ ਸਵੇਰੇ ਰੂਬਰੂ ਹੋ ਰਹੇ ਹਾਂ। ਮਾਫੀ ਚਾਹੁੰਦਾ, ਤੁਸੀਂ ਵੀ ਸੋਚਦੇ ਹੋਵੋਗੇ, ਪਰ ਇੱਕ ਮੁੱਦਾ ਬੜਾ ਜ਼ਰੂਰੀ ਸੀ ਤੁਹਾਡੇ ਨਾਲ ਰੂਬਰੂ ਹੋਣ ਦਾ, ਕਿਉਂਕਿ ਐਜ਼ ਏ ਸਨਾਤਨੀ ਹੋਣ ਦੇ ਨਾਤੇ, ਹਿੰਦੂ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਇਸ ਦੁਨੀਆ ਤੇ ਆਇਆ ਤੇ ਜਿਸ ਧਰਮ 'ਚ ਮੈਂ ਜਨਮ ਲਿਆ, ਉਸ ਧਰਮ ਦੇ ਲਈ ਮਰ ਮਿਟਣ ਦੇ ਲਈ ਵੀ ਮੈਂ ਤਿਆਰ ਹਾਂ। ਅੱਜ ਅਸੀਂ ਗੱਲ ਕਰਾਂਗੇ ਉਹ ਜਿਹੜਾ ਅਖੌਤੀ ਸਿੰਗਰ, ਮੈਂ ਉਹਦਾ ਨਾਂ ਭੁੱਲ ਗਿਆ ਕਿਹੜਾ, ਡੱਡੂ ਮਾਨ ਕਿ ਸ਼ਾਇਦ ਡੱਬੂ ਮਾਨ, ਪਤਾ ਨਹੀਂ ਲੋਕ ਉਹਨੂੰ ਕੀ ਕਹਿੰਦੇ ਆ, ਬੱਬੂ ਮਾਨ। ਸੋ ਉਹ ਅਖੌਤੀ ਸਿੰਗਰ, ਉਹਨੇ ਇੱਕ ਗਾਣਾ ਕੱਢਿਆ। ਮੈਨੂੰ ਕੱਲ੍ਹ ਕਿਸੇ ਮੇਰੇ ਦੋਸਤ ਨੇ ਦੱਸਿਆ, ਕਹਿੰਦਾ ਜੀ ਬਲੈਕ ਦੀਵਾਲੀ। ਮੈਂ ਹੈਰਾਨ ਹੈ। ਫਿਰ ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ, ਕਾਫੀ ਵਿਚਾਰੇ ਦੀ ਸਰਵਿਸ ਹੋ ਰਹੀ ਸੀਗੀ। ਵੈਸੇ ਮੈਂ ਕਦੇ ਨਾ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕਰਦਾ। ਮੈਨੂੰ ਪੱਚੀ ਸਾਲ ਹੋ ਗਏ ਆ, ਮੇਰਾ ਇਹ ਟੌਪਿਕ ਨਹੀਂ ਹੁੰਦਾ, ਕਿਉਂਕਿ ਮੈਂ ਸਾਰੇ ਧਰਮਾਂ ਦੀ ਬਹੁਤ ਰਿਸਪੈਕਟ ਕਰਦਾ, ਚਾਹੇ ਮੇਰਾ ਜਨਮ ਕਿਸੇ ਵੀ ਧਰਮ 'ਚ ਹੋਇਆ, ਪਰ ਮੈਂ ਬਾਕੀ ਉਹ ਧਰਮਾਂ ਦੀ ਵੀ ਓਨੀ ਇੱਜ਼ਤ ਕਰਦਾ ਜਿੰਨੀ ਮੈਂ ਸਨਾਤਨ ਧਰਮ ਦੀ ਕਰਦਾ। ਪਰ ਇਹ ਅਖੌਤੀ ਬੰਦੇ ਮੈਨੂੰ ਬੋਲਣ ਲਈ ਮਜਬੂਰ ਕਰ ਦਿੰਦੇ ਨੇ। ਦੋ ਹਜ਼ਾਰ ਵੀਹ ਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਰਣਜੀਤ ਬਾਵੇ ਦਾ ਗਾਣਾ ਆਇਆ ਸੀ ਕਿ ਪੱਥਰਾਂ ਨੂੰ ਦੁੱਧ, ਪੱਥਰਾਂ ਨੂੰ ਦੁੱਧ ਗਾਣਾ ਆਇਆ ਸੀ। ਸਭ ਤੋਂ ਪਹਿਲਾਂ ਰਜੀਵ ਗੁਗਲਾਨੀ ਨੇ, ਉਦੋਂ ਮੇਰਾ ਲਿਟਲ ਫਲਾਵਰ ਜੱਸੀਆਂ ਰੋਡ ਤੇ ਸਕੂਲ ਹੁੰਦਾ ਸੀ, ਉਸ ਟੌਪਿਕ ਤੇ ਬੋਲਣ ਵਾਲਾ ਲੁਧਿਆਣੇ ਤੋਂ ਪਹਿਲਾ ਸ਼ਖਸ ਸੀ। ਇਹ ਮੇਰਾ ਇਤਿਹਾਸ ਹੈ। ਇਹ ਨਾਲ ਨਾਲ ਮੈਂ ਇਸ ਕਰਕੇ ਯਾਦ ਕਰਾਉਂਦਾ ਰਹਿੰਦਾ ਕਿ ਜੋ ਜੋ ਮੈਂ ਚਲੋ ਕੰਮ ਕੀਤਾ ਸਮਾਜ ਲਈ ਜਾਂ ਦੇਸ਼ ਲਈ ਜਾਂ ਪਾਰਟੀ ਲਈ, ਉਹ ਲੋਕਾਂ ਨੂੰ ਯਾਦ ਰਵੇ, ਕਿਉਂਕਿ ਲੋਕ ਰਾਤ ਦੀ ਖਾਧੀ ਹੋਈ ਸਬਜ਼ੀ ਤੇ ਰੋਟੀ ਭੁੱਲ ਜਾਂਦੇ ਨੇ, ਤਾਂ ਫਿਰ ਬਹੁਤ ਪੁਰਾਣੀ ਗੱਲ ਹੈ। ਸੋ ਮੇਰੀ ਇਹ ਜ਼ਿੰਮੇਵਾਰੀ ਬਣਦੀ ਰਹਿੰਦੀ ਹੈ। ਸੋ ਉਸ ਟਾਈਮ ਮੈਂ ਸਭ ਤੋਂ ਪਹਿਲਾਂ ਰਣਜੀਤ ਬਾਵੇ ਨੂੰ ਬੜਾ ਚੰਗਾ ਉਹਦੀ ਵੀ ਸਰਵਿਸ ਕੀਤੀ ਸੀ। ਉਦੋਂ ਮੇਰੀ ਇੰਟਰਵਿਊ ਲੈਣ ਵਾਲਾ ਮੇਰਾ ਪੱਤਰਕਾਰ ਕੋਈ ਸਰਦਾਰ ਭਰਾ ਸੀ, ਉਹ ਮੇਰੇ ਨਾਲ ਅੱਜ ਵੀ ਫੇਸਬੁੱਕ ਤੇ ਜੁੜਿਆ, ਮੈਂ ਉਹਦਾ ਨਾਂ ਨਹੀਂ ਲੈਣਾ। ਉਹਨੂੰ ਵੀ ਮੈਂ ਬਹੁਤ ਕੁਝ ਇਤਿਹਾਸ ਬਾਰੇ ਦੱਸਿਆ ਸੀ, ਕਿਉਂਕਿ ਮੈਂ ਗ੍ਰੈਜੂਏਸ਼ਨ ਕੀਤੀ ਹੈ ਔਰ ਮੈਂ ਪਹਿਲੀ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਇਤਿਹਾਸ ਪੜ੍ਹਿਆ। ਮੈਨੂੰ ਹਿਸਟਰੀ ਬਹੁਤ ਵਧੀਆ ਲੱਗਦੀ ਸੀ, ਕਿਉਂਕਿ ਪੁਰਾਣੀਆਂ ਚੀਜ਼ਾਂ, ਐਂਟੀਕ ਚੀਜ਼ਾਂ, ਜੋ ਪੁਰਾਣੇ ਸਮੇਂ 'ਚ ਹੋਇਆ, ਇਹ ਮੈਨੂੰ ਬਹੁਤ ਇੰਟਰਸਟਿੰਗ ਲੱਗਦੀਆਂ ਸੀ। ਸੋ ਉਸ ਭਰਾ ਨੂੰ ਵੀ ਮੈਂ ਬੜਾ ਥੋੜ੍ਹਾ ਜਿਹਾ ਬਰੀਫ ਕੀਤਾ ਸੀ ਸਿੱਖੀ ਬਾਰੇ, ਸਿੱਖੀ ਧਰਮ ਬਾਰੇ, ਜਿਹੜੀਆਂ ਕਿ ਗੱਲਾਂ ਉਹਨੂੰ ਐਜ਼ ਏ ਸਿੱਖ ਹੋਣ ਦੇ ਨਾਤੇ ਵੀ ਨਹੀਂ ਪਤਾ ਸੀ। ਹੁਣ ਉਹ ਟੌਪਿਕ ਮੈਂ ਨਹੀਂ ਛੇੜਦਾ। ਸੋ ਇਹ ਡੱਡੂ ਮਾਨ ਜੀ ਕਹਿ ਰਹੇ ਨੇ ਕਿ ਡੱਬੂ ਮਾਨ ਜੀ ਹੈ, ਕਿ ਕਹਿੰਦਾ ਜੀ ਕਾਲੀ ਦੀਵਾਲੀ ਹੈ। ਵੈਸੇ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਡੱਡੂ ਮਾਨ ਜੀ ਹੈ, ਇਹ ਹੁਣ ਅੱਜ ਦੀ ਡੇਟ 'ਚ ਇੱਕ ਫਲਾਪ ਸਿੰਗਰ ਬਣ ਚੁੱਕਿਆ, ਇਹਨੂੰ ਕੋਈ ਸੁਣਦਾ ਨਹੀਂ। ਇਹਦੀ ਇੱਕ ਲਾਸਟ ਫਿਲਮ ਆਈ ਸੀ ਸ਼ਾਇਦ, ਮੈਨੂੰ ਜਿੱਥੇ ਤੱਕ ਪਤਾ ਹੈ, ਹਸ਼ਰ। ਉਸ ਫਿਲਮ ਦੇ ਤੋਂ ਬਾਅਦ, ਜਿਹਦਾ ਨਾਂ ਹਸ਼ਰ ਸੀ, ਇਹਦਾ ਆਪਣਾ ਹਸ਼ਰ ਜਿਹੜਾ ਬਹੁਤ ਮਾੜਾ ਹੋ ਗਿਆ। ਉਸ ਤੋਂ ਬਾਅਦ ਇਹਦੀ ਕੋਈ ਐਲਬਮ ਨਹੀਂ ਆਈ, ਨਾ ਇਹਦੇ ਕੋਈ ਖਾੜੇ ਲੱਗ ਰਹੇ ਆ, ਨਾ ਇਹਨੂੰ ਕੋਈ ਫਿਲਮਾਂ 'ਚ ਲੈ ਰਿਹਾ। ਸੋ ਇਹ ਥੋੜਾ ਮੈਂਟਲ ਹੋ ਗਿਆ। ਇਹ ਕਹਿੰਦਾ ਜੀ ਮੈਂ ਟ੍ਰੈਂਡਿੰਗ 'ਚ ਕਿੱਦਾਂ ਆਵਾਂ? ਸੋ ਇਸ ਕਰਕੇ ਇਹਨੇ ਕੰਟਰੋਵਰਸੀ ਵਾਲਾ ਉਹ ਗਾਣਾ ਕੱਢਿਆ। ਸੋ ਡੱਡੂ ਮਾਨ ਜੀ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਬਚਪਨ 'ਚ ਤੁਹਾਨੂੰ ਸੁਣਦਾ ਸੀ, ਜਦੋਂ ਤੁਹਾਡੀ ਪਹਿਲੀ ਐਲਬਮ ਆਈ ਸੀ ਪਿੰਡ ਪਹਿਰਾ ਲੱਗਦਾ, ਤੇ ਮੈਂ ਕੈਸਟ ਵੀ ਖਰੀਦੀ ਸੀ। ਚਲੋ ਮੈਂ ਤੁਹਾਨੂੰ ਪਸੰਦ ਵੀ ਕਰਦਾ ਸੀ। ਗੁਰਦਾਸ ਮਾਨ ਜੀ ਤੋਂ ਬਾਅਦ ਮੈਂ ਤੁਹਾਨੂੰ ਥੋੜਾ ਜਿਹਾ ਦਰਜਾ ਦਿੰਦਾ ਸੀ, ਪਰ ਆਹ ਜਿਹੜੀ ਤੁਸੀਂ ਬਲੈਕ ਦੀਵਾਲੀ ਵਾਲਾ ਗਾਣਾ ਕੱਢਿਆ ਡੱਡੂ ਮਾਨ ਜੀ, ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਹਾਡੇ ਘਰ ਪਰਿਵਾਰ ਸਭ ਠੀਕ ਹੈ? ਤੁਸੀਂ ਇੰਨੇ ਪਗਲਾ ਗਏ ਹੋ ਕਿ ਤੁਹਾਡੇ ਘਰ ਪਰਿਵਾਰ ਸਭ ਕੋਈ ਠੀਕ ਹੈ, ਸੁੱਖ ਸਾਂਦ ਹੈ? ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਨਾਤਨ ਧਰਮ ਦੀ ਮਹੱਤਤਾ, ਸਨਾਤਨ ਧਰਮ ਦੀ ਇੰਪੋਰਟੈਂਸ, ਸਨਾਤਨ ਧਰਮ ਦੇ ਵਿੱਚੋਂ ਹੀ ਬਾਕੀ ਧਰਮ ਨਿਕਲੇ ਨੇ। ਮੈਂ ਕਿਸੇ ਧਰਮ ਦੇ ਬਾਰੇ ਟਿੱਪਣੀ ਨਹੀਂ ਕਰਨੀ, ਵਿਸ਼ੇਸ਼ ਧਰਮ ਦੇ ਬਾਰੇ। ਤੈਨੂੰ ਨਹੀਂ ਪਤਾ ਹੋਵੇਗਾ ਤਾਂ ਤੂੰ ਗ੍ਰੰਥ ਪੋਥੀਆਂ ਸਭ ਫਰੋਲ ਕੇ ਦੇਖ ਲਈ, ਸਾਰੇ ਧਰਮਾਂ ਦੇ ਵਿੱਚੋਂ ਨਿਕਲੇ ਨੇ, ਸਨਾਤਨ ਧਰਮ ਦੇ ਵਿੱਚੋਂ ਨਿਕਲੇ ਨੇ। ਤ੍ਰੇਤਾ ਯੁੱਗ ਤੋਂ ਪਹਿਲਾਂ ਤੋਂ ਵੀ ਪੁਰਾਣਾ ਇਹ ਯੁੱਗ ਹੈ, ਧਰਮ ਹੈ ਸਤਯੁਗ ਤੋਂ ਲੈ ਕੇ। ਸੋ ਤੂੰ ਕਾਲੀ ਦੀਵਾਲੀ ਦੀ ਗੱਲ ਕਰ ਰਿਹਾ ਹੈ, ਮੈਂ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਜਿਹੜੇ ਵੀ ਧਰਮ ਦੇ ਵਿੱਚ ਹੈ, ਕਿ ਆਉਣ ਵਾਲੇ ਜਿਹੜੇ ਵੀ ਤਿਉਹਾਰ ਉਸ ਧਰਮ ਨਾਲ ਰਿਲੇਟਡ ਆਉਣਗੇ, ਕਿ ਉਹਨਾਂ ਨੂੰ ਵੀ ਤੂੰ ਕਾਲਾ ਕਰੇਗਾ? ਜੇ ਤੇਰੇ 'ਚ ਹਿੰਮਤ ਹੈ ਤੇ ਬਾਕੀ ਜਿਹੜੇ ਆਉਣ ਵਾਲੇ ਤਿਉਹਾਰ ਨੇ ਦੀਵਾਲੀ ਤੋਂ ਬਾਅਦ, ਉਹ ਵੀ ਕਾਲੇ ਕਹਿ ਕੇ ਤੂੰ ਉਹਨੂੰ ਐਡਰੈਸ ਕਰਨਾ ਹੈ, ਉਹਨੂੰ ਤੂੰ ਸੋਸ਼ਲ ਮੀਡੀਆ ਤੇ ਕਹਿਣਾ ਹੈ ਕਿ ਹੁਣ ਸਾਰੇ ਤਿਉਹਾਰ ਹੀ ਕਾਲੇ ਚੱਲਣਗੇ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਹੋਣ। ਸਾਡੇ ਸਨਾਤਨ ਧਰਮ ਦਾ ਪੂਰੇ ਵਰਲਡ ਦੇ ਵਿੱਚ ਦੀਵਾਲੀ ਪਰਵ ਬੜੀ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਔਰ ਤੈਨੂੰ ਮੈਂ ਅੱਜ ਦੱਸ ਦਿੰਦਾ ਹੈ ਕਿ ਅੱਜ ਇੱਕ ਅਖਬਾਰ ਦੀ ਰਿਪੋਰਟ ਹੈ ਕਿ ਪਿਛਲੇ ਚੌਂਤੀ ਸਾਲਾਂ ਤੋਂ ਬਾਅਦ ਇਹ ਜਿਹੜੀ ਦੀਵਾਲੀ ਹੈ, ਬੜਾ ਬੂਮ ਹੈ ਮਾਰਕੀਟ ਦੇ ਵਿੱਚ, ਪੱਚੀ ਪਰਸੈਂਟ ਵੱਧ ਦਾ ਬੂਮ ਹੈ, ਤੇ ਤੂੰ ਕਹਿੰਦਾ ਜੀ ਕਾਲੀ ਦੀਵਾਲੀ ਹੈ। ਅੱਜ ਦੀ ਅਖਬਾਰ ਦੈਨਿਕ ਭਾਸਕਰ ਮੈਂ ਪੜ੍ਹ ਕੇ ਆਇਆ ਤੇ ਤੈਨੂੰ ਦੱਸਣ ਵਾਸਤੇ ਇਹ ਮੀਡੀਆ ਦੀ ਰਿਪੋਰਟ ਹੈ ਕਿ ਪੱਚੀ ਪਰਸੈਂਟ ਬਹੁਤ ਜ਼ਿਆਦਾ ਵਾਧਾ ਹੈ ਇਹ ਅੱਜ ਦੀ ਦੀਵਾਲੀ ਦੇ ਵਿੱਚ, ਤੇ ਲੋਕਾਂ 'ਚ ਬੜਾ ਉਤਸ਼ਾਹ ਹੈ, ਤੇ ਤੂੰ ਡੱਡੂ ਮਾਨ ਕਹਿ ਰਿਹਾ ਕਿ ਕਾਲੀ ਦੀਵਾਲੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਮੇਰਾ ਜਨਮ ਸ਼੍ਰੀ ਮੁਕਤਸਰ ਸਾਹਿਬ ਦਾ ਹੈ ਤੇ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਹਾਂ। ਮੈਂ ਕਿਸੇ ਧਰਮ ਬਾਰੇ ਨਹੀਂ ਬੋਲਣਾ ਚਾਹੁੰਦਾ, ਪਰ ਤੂੰ ਜਿੱਥੋਂ ਬੋਲਦਾ ਅਖੌਤੀ ਸਿੰਗਰਾ, ਅੱਜ ਤੋਂ ਬਾਅਦ ਜਿੰਨੇ ਵੀ ਸਨਾਤਨੀ ਮੇਰੇ ਭਰਾ ਮੈਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੁਣਦੇ ਹੋਣ, ਜਿਨ੍ਹਾਂ ਨੂੰ ਪ੍ਰਭੂ ਸ਼੍ਰੀ ਰਾਮ ਨਾਲ ਪਿਆਰ ਹੋਵੇ, ਉਹ ਇਸ ਅਖੌਤੀ ਸਿੰਗਰ ਦਾ ਬਾਈਕਾਟ ਕਰਨ।
ਇਹਦਾ ਜ਼ਿੰਦਗੀ 'ਚ ਕਦੇ ਕੋਈ ਗਾਣਾ YouTube ਤੇ ਸੁਣਨਾ ਨਹੀਂ ਤੁਸੀਂ। ਮੇਰਾ ਫਰਜ਼ ਸੀ, ਮੈਂ ਆਪਣੀ ਫਰਜ਼ ਨਿਭਾ ਦਿੱਤਾ, ਵੀਡੀਓ ਪਾ ਦਿੱਤੀ, ਰੋਸ਼ ਮੈਂ ਆਪਣਾ ਦਿਖਾ ਦਿੱਤਾ। ਵੈਸੇ ਮੈਂ ਧਰਮ ਦੇ ਨਾਂ ਤੇ ਰਾਜਨੀਤੀ ਕਰਨਾ ਪਸੰਦ ਨਹੀਂ ਕਰਦਾ, ਜਿੱਦਾਂ ਕਿ ਦੂਸਰੇ ਲੋਕ ਕਰਦੇ ਨੇ, ਪਰ ਇਹ ਮੇਰੀ ਜ਼ਿੰਮੇਵਾਰੀ ਸੀ, ਇਹ ਮੇਰੀ ਡਿਊਟੀ ਹੈ ਐਜ਼ ਏ ਸਨਾਤਨੀ ਹੋਣ ਦੇ ਨਾਤੇ, ਭੋਲੇਨਾਥ ਦਾ ਬੱਚਾ ਹੋਣ ਦੇ ਨਾਤੇ, ਪ੍ਰਭੂ ਸ਼੍ਰੀ ਰਾਮ ਦਾ ਬੱਚਾ ਹੋਣ ਦੇ ਨਾਤੇ ਇਸ ਅਖੌਤੀ ਸਿੰਗਰ ਡੱਡੂ ਮਾਨ ਨੂੰ ਇਹ ਦੱਸਣਾ ਚਾਹੁੰਦਾ ਸੀ ਮੈਂ ਕਿ ਕਾਲੀ ਦੀਵਾਲੀ ਨਹੀਂ ਹੋਈ। ਠੀਕ ਹੈ ਕਿ ਪੰਜਾਬ ਦੇ ਵਿੱਚ ਕੁਝ ਕੁਦਰਤੀ ਆਪਦਾਂ ਆਈਆਂ, ਇਹ ਕਦੋਂ ਨਹੀਂ ਆਈਆਂ, ਇਹ ਹਰ ਵਾਰੀ ਆਉਂਦੀਆਂ, ਇਹ ਸਾਡੀਆਂ ਹੀ ਕਮੀਆਂ ਕਰਕੇ ਆਉਂਦੀਆਂ। ਤੇ ਤੂੰ ਕਹਿੰਦਾ ਜੀ ਕਾਲੀ ਦੀਵਾਲੀ ਹੈ, ਤੇ ਤੇਰਾ ਤਾਂ ਕਾਲਾ ਮੂੰਹ ਕਰਨਾ ਚਾਹੀਦਾ। ਜੇ ਮੇਰਾ ਕਿਤੇ ਵੱਸ ਚੱਲਿਆ, ਜੇ ਤੂੰ ਮੇਰੇ ਕਿਤੇ ਰੂਬਰੂ ਹੋ ਗਿਆ, ਤੇ ਤੇਰਾ ਕਾਲਾ ਮੂੰਹ ਕਰਨ ਤੋਂ ਵੀ ਮੈਂ ਪਿੱਛੇ ਪਰਹੇਜ਼ ਨਹੀਂ ਕਰਾਂਗਾ, ਤੇ ਚਾਹੇ ਮੈਨੂੰ ਕੋਈ ਵੀ ਮੇਰੇ ਤੇ ਪਰਚਾ, ਜੇਲ੍ਹ, ਜੋ ਮਰਜ਼ੀ ਹੋ ਜੇ, ਕਿਉਂਕਿ ਜੇ ਤੂੰ ਸਨਾਤਨ ਧਰਮ ਬਾਰੇ, ਸਾਡੇ ਪ੍ਰਭੂ ਸ਼੍ਰੀ ਰਾਮ ਬਾਰੇ ਕਦੇ ਵੀ ਕੁਝ ਬੋਲਿਆ ਤੇ ਮੈਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਮੇਰੇ ਲਈ ਸਨਾਤਨ ਧਰਮ ਸਭ ਤੋਂ ਉੱਪਰ ਹੈ। ਪਰ ਮੈਂ ਫੇਰ ਕਹਿ ਰਿਹਾ ਕਿ ਮੈਂ ਸਾਰੇ ਧਰਮਾਂ ਦਾ ਆਦਰ ਕਰਦਾ, ਉਹਨਾਂ 'ਚ ਵਿਸ਼ਵਾਸ ਕਰਦਾ। ਮੈਂ ਕੀੜੀ 'ਚ ਵੀ ਮੰਨਦਾ ਕਿ ਉਹਦੇ 'ਚ ਵੀ ਭਗਵਾਨ ਹੈ, ਭਗਵਾਨ ਹਰ ਚੀਜ਼ 'ਚ ਵਿਰਾਜਮਾਨ ਹੈ। ਪਰ ਤੂੰ ਉਹ ਅਖੌਤੀ ਸਿੰਗਰਾ ਟ੍ਰੈਂਡਿੰਗ ਦੇ ਵਿੱਚ ਆਉਣ ਲਈ ਕੰਟਰੋਵਰਸੀ ਵਾਲਾ ਕਹਿੰਦਾ ਜੀ ਬਲੈਕ ਦੀਵਾਲੀ। ਇਹ ਦੀਵਾਲੀ ਬਲੈਕ ਨਹੀਂ ਹੈ, ਤੇਰੀ ਬੂਥੀ ਬਲੈਕ ਹੈ। ਤੂੰ ਬੁੱਢਾ ਹੋ ਚੁੱਕਿਆ ਹੈ, ਦਾੜ੍ਹੀ ਕਾਲੀ ਕਰਕੇ ਤੇ ਕਾਲੇ ਵਾਲ ਕਰਕੇ ਤੂੰ ਜਿਹੜੇ ਗਾਣੇ ਗੂਣੇ ਗਾਨਾ ਹੁਣ ਉਹ ਖਤਮ ਹੋ ਗਿਆ, ਤੇਰਾ ਟ੍ਰੈਂਡ ਖਤਮ ਹੋ ਗਿਆ। ਹੁਣ ਟ੍ਰੈਂਡ ਹੈ ਅੱਜ ਦੀ ਡੇਟ 'ਚ ਸਤਿੰਦਰ ਸਰਤਾਜ ਦਾ, ਰਣਜੀਤ ਬਾਵੇ ਦਾ, ਰਾਜਵੀਰ ਸਾਡਾ ਜਵੰਦਾ ਵੀਰ ਜਿਹੜਾ ਚਲਾ ਗਿਆ ਹੈ, ਇਹਨਾਂ ਵਰਗੇ ਸਿੰਗਰਾਂ ਦਾ ਅੱਜ ਕੱਲ੍ਹ ਟ੍ਰੈਂਡ ਹੈ, ਤੇਰਾ ਟ੍ਰੈਂਡ ਖਤਮ ਹੋ ਗਿਆ। ਸੋ ਇਸ ਕਰਕੇ ਅਖੌਤੀ ਸਿੰਗਰਾ, ਆਪਣੀ ਅਕਲ ਨੂੰ ਹੱਥ ਮਾਰ ਤੇ ਥੋੜ੍ਹਾ ਜਿਹਾ ਅਕਲ ਬੈਠ ਕੇ ਸੋਚ ਵੀ ਕਾਲੀ ਦੀਵਾਲੀ ਕਿਉਂ ਹੈ। ਮੈਂ ਉਮੀਦ ਕਰਦਾ ਕਿ ਤੇਰੇ ਘਰੇ ਸਾਰੇ ਕੁਸ਼ਲ ਮੰਗਲ ਹੋਣ, ਪਰ ਮੈਂ ਜ਼ਿਆਦਾ ਤੇਰੇ ਬਾਰੇ ਨਹੀਂ ਕਹਿਣਾ, ਕੋਈ ਮਾੜਾ ਚੰਗਾ ਸ਼ਬਦ ਨਹੀਂ ਕਹਿਣਾ, ਕਿਉਂਕਿ ਮੇਰੇ ਇਹ ਸੰਸਕਾਰ ਮੈਨੂੰ ਇਜਾਜ਼ਤ ਨਹੀਂ ਦਿੰਦੇ, ਕਿਉਂਕਿ ਮੇਰੇ ਬੜੇ ਵਧੀਆ ਦੋਸਤ, ਬੜੀਆਂ ਫੈਮਲੀਆਂ ਵਾਲੇ ਮੇਰੇ ਨਾਲ ਜੁੜੇ ਹੋਏ ਨੇ। ਸੋ ਤੇਰੀ ਇੰਨੀ ਕੁ ਸਰਵਿਸ ਬਹੁਤ ਹੈ ਕਿ ਤੂੰ ਅਗਰ ਕਾਲੀ ਦੀਵਾਲੀ ਕਹੇਗਾ ਤੇ ਤੇਰਾ ਮੂੰਹ ਕਾਲਾ ਪਹਿਲਾਂ ਹੋਏਗਾ। ਤੇ ਮੇਰੇ ਜਿੰਨੇ ਵੀ ਸਨਾਤਨੀ ਭਰਾ ਦੇਸ਼ ਵਿਦੇਸ਼ 'ਚ ਮੈਨੂੰ ਦੇਖ ਰਹੇ ਨੇ, ਉਹ ਇਸ ਅਖੌਤੀ ਗਧੇ ਸਿੰਗਰ ਦਾ ਬਾਈਕਾਟ ਕਰਨ ਤੇ ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨ। ਜੈ ਹਿੰਦ, ਜੈ ਭੋਲੇਨਾਥ, ਸਤਿ ਸ੍ਰੀ ਅਕਾਲ।